ਆਪਾਂ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀ ਕੈਨੇਡਾ ਤੇ ਅਮਰੀਕਾ ਦੇ ਵਪਾਰ ਦੀ ਗੱਲਬਾਤ ਕੀਤੀ ਹੈ। ਇਹ ਦੋਨੇ ਮੁਲਕ ਜਿਹੜੇ ਨੇ, ਗੁਆਂਢੀ ਦੇਸ਼ ਨੇ, ਬਹੁਤ ਕੁਝ ਸਾਂਝਾ ਹੈ ਜੀ ਤੇ ਇੱਕ ਦੂਜੇ ਦੀ ਸੁਰੱਖਿਆ ਜਿਹੜੀ ਹੈ ਉਹਦੇ ਵਿੱਚ ਵੀ ਇਹ ਬਹੁਤ ਵੱਡਾ ਰੋਲ ਪਲੇ ਕਰਦੇ ਨੇ। ਭਾਵੇਂ ਕਿ ਅਮਰੀਕਾ ਵੱਡਾ ਕੰਟਰੀ ਹੈ, ਉਹ ਜ਼ਿਆਦਾ ਰੋਲ ਪਲੇ ਕਰਦਾ ਹੈ, ਪਰ ਕੈਨੇਡਾ ਨੂੰ ਵੀ ਜਦੋਂ ਲੋੜ ਪੈਂਦੀ ਹੈ ਤਾਂ ਨਾਲ ਜਾ ਖੜਦਾ ਜੀ ਅਮਰੀਕਾ ਦੇ। ਤੇ ਹੁਣ ਪਤਾ ਲੱਗਾ ਹੈ ਕਿ ਕੈਨੇਡਾ ਦੀ ਸਿਕਿਉਰਿਟੀ ਕਰਨ ਦੇ ਲਈ, ਕੈਨੇਡਾ ਦੀ ਰੱਖਿਆ ਕਰਨ ਦੇ ਲਈ ਅਮਰੀਕਾ ਜਿਹੜਾ ਹੈ ਇੱਕ ਵੱਡੀ ਰਕਮ ਵਸੂਲੇਗਾ ਕੈਨੇਡਾ ਤੋਂ। ਇਸ ਖਬਰ ਬਾਰੇ ਦੱਸੋ ਜੀ।
ਇਹਦੇ ਵਿੱਚ ਸੱਚਾਈ ਇਹ ਵੀ ਜੀ ਕਿ ਜਿੱਥੇ ਜਿੱਥੇ USA ਵਾਲਿਆਂ ਨੇ ਉਂਗਲ ਕੀਤੀ ਹੈ ਕਿ ਇੱਥੇ ਦੇ ਦਿਓ, ਤੇ ਕੈਨੇਡਾ ਵਾਲਿਆਂ ਨੇ ਦਿੱਤੇ ਨੇ। ਚਾਹੇ ਉਹ ਜਿਹੜੀਆਂ ਆਟੋ ਕੰਪਨੀਆਂ ਦਾ ਬੇਲ ਆਊਟ ਪੈਕੇਜ ਹੋਵੇ, ਚਾਹੇ ਯੂਕਰੇਨ ਦੀ ਮਦਦ ਹੋਵੇ, ਚਾਹੇ ਅਫਗਾਨਿਸਤਾਨ ਦੇ ਵਿੱਚ ਹੋਵੇ, ਚਾਹੇ ਕਿਤੇ ਹੋਰ ਹੋਵੇ, ਗੱਫੇ ਦਿੱਤੇ ਨੇ।
ਹੂੰ ਹੂੰ ਦਿੱਤੇ ਨੇ ਜੀ।
ਸੋ ਅਮਰੀਕਾ ਦੇ ਨਾਲ ਭਾਈਵਾਲ ਰਿਹਾ, ਪਰ ਇਹ ਸਾਰੀਆਂ ਚੀਜ਼ਾਂ ਨੂੰ ਭੁਲਾ ਕੇ ਡੋਨਲਡ ਟਰੰਪ ਹੋਣਾਂ ਨੇ ਚੂੜੀ ਕੱਸ ਦਿੱਤੀ ਇਹਨਾਂ ਦੀ, ਚੰਗੀ ਤਰ੍ਹਾਂ ਕੱਸੀ ਆ, ਉਹ ਸਾਨੂੰ ਪਤਾ ਹੈ। ਤੇ ਪਰ ਇਹ ਜਿਹੜੀ ਕਹਾਣੀ ਹੈ, ਇਹਦੇ ਬਾਰੇ ਗੱਲ ਕਰ ਲੈਂਦੇ ਆ। ਡੋਨਲਡ ਟਰੰਪ ਹੋਣਾਂ ਨੇ ਇੱਕ ਐਲਾਨ ਕੀਤਾ ਕਿ ਇੱਕ Golden Dome missile defence system ਜਿਹੜਾ ਆ, ਉਹ ਬਣਾਉਣ ਜਾ ਰਹੇ ਨੇ ਅਮਰੀਕਾ ਦੇ ਉੱਪਰ, ਭਾਵ ਕਿ ਇਸ ਖਿੱਤੇ ਨੂੰ ਜੋ ਹਵਾਈ ਹਮਲਿਆਂ ਤੋਂ ਬਿਲਕੁਲ ਸੁਰੱਖਿਅਤ ਬਣਾਇਆ ਜਾ ਸਕੇ। ਨੈਕਸਟ ਜਨਰੇਸ਼ਨ ਦਾ ਇਹ ਜਿਹੜਾ ਜਿਸ ਵਿੱਚ ਮਿਜ਼ਾਈਲਾਂ ਤੇ ਹੋਰ ਹਮਲਿਆਂ ਤੋਂ ਬਚਾਵੇਗਾ ਕੰਟਰੀ ਨੂੰ, ਇਹਦਾ ਸ਼ੁਰੂਆਤੀ ਖਰਚਾ ਜਿਹੜਾ ਹੈ 25 ਬਿਲੀਅਨ ਦੱਸਿਆ ਜਾਂਦਾ ਅਮਰੀਕਨ ਡਾਲਰ। ਪਰ ਕੁਝ ਡਾਊਟ ਨੇ ਤੇ US ਜਿਹੜਾ ਇਦਾਂ ਇੰਨਾ ਵੱਡਾ ਸਿਸਟਮ ਕਿਵੇਂ ਕ੍ਰੀਏਟ ਕਰੇਗਾ, ਤੇ ਇਹ ਵੀ ਅਨਕਲੀਅਰ ਹੈ ਕਿ ਕੈਨੇਡਾ ਵਾਲੇ ਇਸ ਵਿੱਚ ਕਿਵੇਂ ਹਿੱਸਾ ਲੈਣਗੇ। ਡੋਨਲਡ ਟਰੰਪ ਹੋਰਾਂ ਨੇ ਕਿਹਾ ਸੀ ਕਿ ਅਸੀਂ ਕੈਨੇਡਾ ਵਾਲਿਆਂ ਨਾਲ ਗੱਲ ਕਰ ਲਈ ਹੈ ਤੇ ਉਹ ਇਹਦੇ ਵਿੱਚ ਆਉਣ ਨੂੰ ਤਿਆਰ ਨੇ ਤੇ ਉਹ ਆਪਣਾ ਹਿੱਸਾ ਵੀ ਦੇਣਗੇ, ਅਸੀਂ ਉਹਨਾਂ ਨੂੰ ਸਿਰਫ ਕੀਮਤ ਦੱਸਣੀ ਆ। ਔਰ ਆਮ ਤੌਰ ਤੇ ਬਹੁਤ ਵਾਰੀ ਪਿਛਲੇ ਮਹੀਨਿਆਂ ਦੇ ਵਿੱਚ ਅਜਿਹਾ ਹੋਇਆ ਕਿ ਡੋਨਲਡ ਟਰੰਪ ਨੇ ਕੋਈ ਗੱਲ ਕਰ ਦਿੱਤੀ, ਪਰ ਦੂਸਰੇ ਪਾਸਿਓਂ ਲੀਡਰਾਂ ਨੇ ਉਸ ਨੂੰ ਬਾਅਦ ਵਿੱਚ ਕਿਹਾ ਕਿ ਸਾਡੀ ਤਾਂ ਕੋਈ ਇਹੋ ਜਿਹੀ ਗੱਲ ਹੋਈ ਨਹੀਂ। ਪਰ ਆਹ ਜਿਹੜੀ ਗੱਲ ਹੈ, ਇਹਨੂੰ ਕੈਨੇਡੀਅਨ ਸਰਕਾਰ ਨੇ ਮੰਨ ਲਿਆ, ਮੰਨੀ ਹੈ ਗੱਲ ਕਿ ਸਾਡੀ ਗੱਲ ਚੱਲ ਰਹੀ ਹੈ, ਪਰ ਇਹ ਨਹੀਂ ਦੱਸਿਆ ਕਿ ਅਸੀਂ ਕੀ ਦੇਵਾਂਗੇ। ਇਹ ਜਿਹੜਾ ਗੋਲਡਨ ਬਣਾਉਣਾ, ਡੋਮ ਬਣਾਉਣਾ, ਭਾਵ ਛਤਰੀ ਹੋਵੇਗੀ, ਸੁਰੱਖਿਆ ਛਤਰੀ, ਤੇ ਇਹਦੇ ਵਿੱਚ ਇਹਦੇ ਬਾਰੇ ਕਿਹਾ ਗਿਆ ਕਿ ਅਸੀਂ US ਦੇ ਨਾਲ ਗੱਲਬਾਤ ਕਰ ਰਹੇ ਹਾਂ ਤੇ ਸਾਨੂੰ ਵੀ ਪ੍ਰੋਟੈਕਸ਼ਨ ਜਿਹੜੀ ਹੈ ਮਿਲੇਗੀ ਤੇ ਇਹ ਆਪਰੇਸ਼ਨਲ ਹੋਵੇਗਾ ਇਹ ਗੋਲਡਨ ਡੋਮ ਅੱਜ ਤੋਂ ਜਦੋਂ ਡੋਨਲਡ ਟਰੰਪ ਦੀ ਇਹ ਮਿਆਦ ਜਿਹੜੀ ਹੈ ਰਾਸ਼ਟਰਪਤੀ ਵਜੋਂ ਖਤਮ ਹੋਵੇਗੀ, ਤੇ ਉਸ ਵੇਲੇ ਤੱਕ ਇਸ ਦੀ ਕਾਸਟ ਜਿਹੜੀ ਹੈ 175 ਬਿਲੀਅਨ ਡਾਲਰ ਹੋਵੇਗੀ, ਅਜਿਹਾ ਮੰਨਿਆ ਜਾਂਦਾ ਹੈ। ਤੇ ਕੈਨੇਡੀਅਨ ਸਰਕਾਰ ਨੂੰ ਇਸ ਵਿੱਚ ਸ਼ਾਮਲ ਕਰਨ ਲਈ ਉਹ ਤਿਆਰ ਨੇ ਤੇ ਇਵੈਂਚੁਅਲ ਪ੍ਰਾਈਸ ਟੈਗ ਜਿਹੜਾ ਹੈ ਅਗਲੇ 20 ਸਾਲਾਂ ਦੇ ਵਿੱਚ 542 ਬਿਲੀਅਨ ਡਾਲਰ ਹੋ ਸਕਦਾ ਹੈ ਅਗਲੇ 20 ਸਾਲਾਂ ਵਿੱਚ। ਸੋ ਬਹੁਤ ਵੱਡਾ ਪ੍ਰਾਈਸ ਟੈਗ ਆ। ਕੈਨੇਡਾ ਦਾ ਰਕਬਾ USA ਨਾਲੋਂ ਵੱਡਾ ਹੈ। ਕੈਨੇਡਾ ਦੀ ਰਾਖੀ ਕਿਵੇਂ ਕਰਨੀ ਹੈ ਤੇ ਇਹਦੇ ਬਾਰੇ ਜੋ ਡੋਨਲਡ ਟਰੰਪ ਹੋਰਾਂ ਨੇ ਪ੍ਰਾਈਸ ਦੇਣੀ ਹੈ ਕੈਨੇਡਾ ਨੂੰ, ਕੀ ਉਹ ਐਕਸੈਪਟ ਕਰਨ ਵਾਲੀ ਹੋਵੇਗੀ ਕਿ ਨਹੀਂ ਹੋਵੇਗੀ?
ਇਸ ਦੇ ਲਈ ਪਹਿਲਾਂ ਦੱਸ ਦਈਏ ਕਿ ਆਲਰੇਡੀ ਇੱਕ ਪ੍ਰੋਗਰਾਮ ਸਿਸਟਮ ਹੈਗਾ ਜਿਹਦੇ ਵਿੱਚ ਕੈਨੇਡਾ ਵਾਲੇ ਪੇ ਕਰ ਰਹੇ ਨੇ। ਉਹ ਐਰੋਸਪੇਸ ਤੇ ਸਮੁੰਦਰੀ ਰਸਤੇ, ਜਿਹੜੇ ਹਵਾਈ ਰਸਤੇ ਨੇ ਤੇ ਸਮੁੰਦਰੀ ਹੈਗੇ ਨੇ, ਉਹਦੀ ਸਰਵੇਲੈਂਸ, ਵਾਰਨਿੰਗ ਤੇ ਡਿਫੈਂਸ ਸਿਸਟਮ ਜਿਹੜਾ ਇਸ ਖਿੱਤੇ ਦਾ ਹੈ, ਉਹ ਇਹਦੇ ਵਿੱਚ ਕਰੂਜ਼ ਮਿਜ਼ਾਈਲਾਂ ਨੂੰ ਸ਼ੂਟ ਡਾਊਨ ਕਰਨ ਲਈ ਪਹਿਲਾਂ ਹੀ ਲੱਗਾ ਹੋਇਆ ਔਰ ਅੱਜ ਦਾ ਨਹੀਂ ਹੈ। ਨੋਰੈਡ ਨਾਂ ਦਾ ਇਹ ਸਿਸਟਮ ਜਿਹੜਾ 1958 ਤੋਂ ਚੱਲ ਰਿਹਾ, ਜਿਸ ਵਿੱਚ ਸਮੇਂ-ਸਮੇਂ ਤੇ ਅਪਗ੍ਰੇਡ ਵੀ ਕੀਤੇ ਗਏ ਨੇ। ਪਰ ਹੁਣ ਜ਼ਿਆਦਾ ਸਫਿਸਟੀਕੇਟਡ ਏਰੀਅਲ ਹਥਿਆਰ ਆ ਗਏ ਨੇ, ਜਿਹਦੇ ਵਿੱਚ ਹਾਈਪਰਸੋਨਿਕ ਮਿਜ਼ਾਈਲ ਹੈਗੀਆਂ ਨੇ ਤੇ ਇਹਦੇ ਲਈ ਸਪੇਸ ਬੇਸਡ ਸੈਂਸਰ ਤੇ ਇੰਟਰਸੈਪਟਰ ਬਹੁਤ ਸਾਰੇ ਸੈਟੇਲਾਈਟਸ ਨੂੰ ਯੂਜ਼ ਕਰਕੇ USA ਵਾਲੇ ਲਾਉਣਾ ਚਾਹੁੰਦੇ ਨੇ, ਜਿਹਦੇ ਬਾਰੇ ਬਹੁਤ ਸਾਰੇ ਮਾਹਰ ਅਜੇ ਉਹ ਕਹਿੰਦੇ ਨੇ ਕਿ ਫਿੰਗਰਸ ਕ੍ਰੋਸਡ, ਅਜੇ ਸਾਨੂੰ ਇਹਦੇ ਬਾਰੇ ਕੋਈ ਆਈਡੀਆ ਨਹੀਂ ਹੈ ਕਿ ਇੰਨਾ ਵੱਡਾ ਸਿਸਟਮ ਕਿਵੇਂ ਕ੍ਰੀਏਟ ਕਰ ਸਕਣਗੇ। ਜੇ ਅਸੀਂ ਇਸ ਤਰ੍ਹਾਂ ਦੇ ਸਿਸਟਮ ਦੀ ਗੱਲ ਕਰੀਏ ਤਾਂ ਇੱਕ ਮੁਲਕ ਜੋ ਬਹੁਤ ਪਾਸਿਓਂ ਲੜਾਈਆਂ ਨਾਲ ਘਿਰਿਆ ਪਿਆ, ਹਰ ਪਾਸਿਓਂ ਉਹਦੀਆਂ, ਜਿਵੇਂ ਕਹਿੰਦੇ ਕਿ ਪੰਜੇ ਦੀਆਂ ਪੰਜੇ ਉਂਗਲਾਂ ਉਹਦੀਆਂ ਲੜਾਈ ਵਿੱਚ ਨੇ, ਉਹ ਹੈ ਇਜ਼ਰਾਈਲ। ਇਜ਼ਰਾਈਲ ਵੱਲੋਂ ਆਇਰਨ ਡੋਮ ਬਣਾਇਆ ਗਿਆ ਆਪਣੇ ਮੁਲਕ ਦੇ ਉੱਪਰ, ਜਿਹਦੇ ਵਿੱਚ ਰਾਕਟਸ ਤੇ ਮਿਜ਼ਾਈਲਾਂ ਰੋਕਣ ਲਈ ਉਹਨਾਂ ਨੇ ਇੱਕ ਸ਼ੀਲਡ ਬਣਾਈ ਹੋਈ ਹੈ ਤੇ 2011 ਤੋਂ ਕੰਮ ਕਰ ਰਹੀ ਹੈ। ਪਰ ਐਕਸਪਰਟਸ ਜਿਹੜੇ ਕਹਿੰਦੇ ਨੇ ਕਿ ਇਜ਼ਰਾਈਲ ਛੋਟਾ ਕੰਟਰੀ ਹੈ ਤੇ USA ਵਾਲਾ ਜਿਹੜਾ ਖਿੱਤਾ ਹੈ ਬਹੁਤ ਜ਼ਿਆਦਾ ਵੱਡਾ ਹੈ ਤੇ ਨਾਲ ਜਦੋਂ ਕੈਨੇਡਾ ਨੂੰ ਰਲਾ ਲਿਆ ਤੇ ਫਿਰ ਦੁਨੀਆ ਦਾ ਤਕਰੀਬਨ ਸਭ ਤੋਂ ਵੱਡਾ ਖਿੱਤਾ ਬਣ ਜਾਂਦਾ ਹੈ। ਤੇ ਇਹਦੀ ਪ੍ਰੋਟੈਕਸ਼ਨ ਕਰਨੀ ਕਿਵੇਂ ਹੈ ਤੇ ਇਹ ਸਾਰੇ ਖਰਚੇ ਵਿੱਚੋਂ ਕੈਨੇਡਾ ਵਾਲੇ ਕੀ ਹਿੱਸਾ ਦੇਣਗੇ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ ਜੀ।
ਜੀ, ਇਹ ਤਾਂ ਸਮੇਂ ਤੇ ਪਤਾ ਲੱਗੇਗਾ ਕਿ ਕਿੰਨਾ ਖਰਚਾ ਕੈਨੇਡਾ ਨੂੰ ਪੈਂਦਾ ਹੈ ਜੀ।